Kharar ਦੇ ਸਨੀ ਇੰਕਲੇਵ ਦੇ ਵਿੱਚ ਇੱਕ ਮਹਿਲਾ ਜਿਹੜੀ ਕਿ ਬਜ਼ੁਰਗ ਹੈ, ਉਹਨਾਂ ਨੂੰ ਬੰਦਕ ਬਣਾ ਕੇ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਕਿ ਲੁੱਟ ਹੋਈ ਹੈ। ਇਹ ਆਸ਼ਾ ਰਾਣੀ ਜੀ ਨੇ, ਜਿਨ੍ਹਾਂ ਦੇ ਨੂੰ ਜਿਹੜਾ ਗਾ ਉਹਨਾਂ ਦੇ ਬੇਟੇ ਦਾ ਨਾਮ ਲੈ ਕੇ ਕੁਛ ਜਿਹੜੇ ਵਿਅਕਤੀ ਅੰਦਰ ਦਾਖਲ ਹੋਏ ਘਰ ਦੇ ਵਿੱਚ ਤੇ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਕੈਸ਼ ਸੀਗਾ ਤੇ ਕੁਛ ਜਿਹੜੇ ਗਹਿਣੇ ਸੀਗੇ ਜਾਂ ਕੁਛ ਘਰ ਦੇ ਕਾਗਜ਼ਾਤ ਸੀਗੇ, ਉਹ ਬੰਦਕ ਬਣਾ ਕੇ ਇਹਨਾਂ ਤੋਂ ਲੈ ਕੇ ਜਿਹੜਾ ਹੈਗਾ ਉਹ ਲੁਟੇਰੇ ਜਿਹੜੇ ਕਿ ਫਰਾਰ ਹੋਏ ਨੇ। ਦੱਸ ਦਈਏ ਕਿ ਇਹਨਾਂ ਨੂੰ ਜਿਹੜਾ ਹੈਗਾ ਬੰਦਕ ਬਣਾਇਆ ਗਿਆ ਹੈਗਾ ਤੇ ਕੱਲ੍ਹ ਰਾਤ ਦੀ ਇਹ ਜਿਹੜੀ ਹੈਗੀ ਵਾਰਦਾਤ ਹੈਗੀ। ਪੁੱਛ ਲੈਣ ਕੀ ਹੋਇਆ ਸੀਗਾ, ਦੱਸੋ ਜੀ।
ਤਾਂ ਬੋਲ ਨਹੀਂ ਹੁੰਦਾ।
ਕਿੰਨਾ ਕੁ ਕੈਸ਼ ਲੈ ਕੇ ਗਏ ਜੀ?
ਪਤਾ ਹੀ ਨਹੀਂ ਮੈਨੂੰ ਕੀ ਪਤਾ ਬੱਚਿਆਂ ਕੋ ਕੀ ਹੁੰਦਾ।
ਗਹਿਣੇ ਕੋਈ ਸੀਗੇ? ਹੂੰ ਹੂੰ
ਕੁਛ ਨਹੀਂ ਪਤਾ ਵੀਰਾ ਮੈਨੂੰ ਤਾਂ ਇਹ ਆ ਵੀ ਮੈਨੂੰ ਛੱਡ ਕੇ ਨੂੰ ਗਏ, ਮਾਰ ਜਾਂਦੇ ਮੈਨੂੰ ਤਾਂ।
ਕੀ ਬੰਨਿਆ ਸੀਗਾ ਤੁਹਾਨੂੰ, ਕੀ ਕਰਿਆ ਸੀਗਾ ਜੀ? ਕੀ ਹੱਥ ਬੰਨੇ ਸੀ, ਪੈਰ ਬੰਨੇ ਸੀਗੇ ਜੀ?
ਸਾਰਾ ਕੁਝ ਹੀ ਬੰਨਿਆ ਹੋਇਆ ਸੀ।
ਸਾਰਾ ਕੁਝ ਬੰਨਿਆ ਸੀਗਾ। ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ? ਇਹ ਮਾਤਾ ਜੀ ਨੇ ਆਸ਼ਾ ਰਾਣੀ ਜੀ, ਇਹਨਾਂ ਦੇ ਬੇਟੇ ਦਾ ਨਾਮ ਜਿਹੜਾ ਲੈ ਕੇ ਘਰ ਦੇ ਵਿੱਚ ਦਾਖਲ ਹੋਏ ਤੇ ਇਹਨਾਂ ਨੂੰ ਜਿਹੜਾ ਗਾ ਬੰਦਕ ਬਣਾ ਕੇ ਘਰ ਦੇ ਵਿੱਚ ਜਿਹੜਾ ਕੋਈ ਕੈਸ਼ ਸੀਗਾ ਤੇ ਕੁਛ ਘਰ ਦੇ ਜਿਹੜੀ ਰਜਿਸਟਰੀ ਸੀਗੀਆਂ ਉਹ ਲੈ ਕੇ ਜਿਹੜੇ ਕਿ ਫਰਾਰ ਹੋ ਗਏ। ਹੁਣ ਸ਼ਾਮ ਦੇ ਇਹ ਜਿਹੜੇ ਹੈਗਾ kharar ਥਾਣਾ ਦੇ ਪੁਲਿਸ ਸਟੇਸ਼ਨ ਦੇ ਵਿੱਚ ਬੈਠੇ ਨੇ। ਕੱਲ੍ਹ ਦੀ ਇਹ ਜਿਹੜੀ ਕੱਲ੍ਹ ਰਾਤ ਦੀ ਇਹ ਵਾਰਦਾਤ ਹੈ ਕਿ PCR ਨੂੰ ਵੀ ਜਿਹੜੀ 112 ਨੰਬਰ 'ਤੇ ਕਾਲ ਕੀਤੀ ਗਈ। PCR ਤੋਂ ਬਾਅਦ ਅੱਜ ਹੁਣ ਦੇਖ ਲਓ 24 ਘੰਟੇ ਤੋਂ ਜ਼ਿਆਦਾ ਹੋ ਚੁੱਕੇ ਨੇ। ਹੁਣ ਜਿਹੜਾ ਹੈਗਾ ਇਹਨਾਂ ਦੇ ਬਿਆਨ ਲੈ ਕੇ ਜਿਹੜਾ ਹੈਗਾ ਹੁਣ ਜਿਹੜਾ ਹੈਗਾ ਮਾਮਲਾ ਦਰਜ ਕੀਤਾ ਜਾ ਰਿਹਾ ਹੈਗਾ। ਤੇ ਦੱਸ ਦਈਏ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਅਸੀਂ ਪੁਲਿਸ ਦਾ ਵੀ ਵਰਜਨ ਜਾਣਨ ਦੀ ਕੋਸ਼ਿਸ਼ ਕਰੀ, ਪੁਲਿਸ ਵੀ ਇਸ ਪੂਰੇ ਮਾਮਲੇ ਨੂੰ ਛੁਪਾਉਣ ਦੀ ਜਿਹੜੀ ਇੱਕ ਕੋਸ਼ਿਸ਼ ਕਰ ਰਹੀ ਹੈਗੀ, ਪਰ ਇਸ ਦੇ ਉੱਪਰ ਕੀ ਹੈ ਪੂਰਾ ਮਾਮਲਾ ਹੁਣ ਤਾਂ ਜਾਂਚ ਤੋਂ ਬਾਅਦ ਸਾਹਮਣੇ ਆਏਗਾ। ਕੁਛ ਇਹ ਵੀ ਪਤਾ ਲੱਗਿਆ ਪੁਲਿਸ ਸੂਤਰਾਂ ਤੋਂ ਕਿ ਪੁਲਿਸ ਨੂੰ ਕੁਛ CCTV ਜਿਹੜੀਆਂ ਹੈਗੀਆਂ ਉਹ ਮਿਲੀਆਂ ਨੇ, ਜਿਹਦੇ ਵਿੱਚ 2-3 ਲੜਕੇ ਜਿਹੜੇ ਹੈਗੇ ਨਜ਼ਰ ਆ ਰਹੇ ਨੇ। ਪੁਲਿਸ ਇਹਦੇ ਉੱਪਰ ਹੁਣ ਜਿਹੜੀ ਕਿ ਜਾਂਚ ਕਰ ਰਹੀ ਹੈ। ਫਿਲਹਾਲ ਇਹਨਾਂ ਦੇ ਬਿਆਨਾਂ ਦੇ ਉੱਪਰ ਜਿਹੜਾ ਹੈਗਾ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਜਾ ਰਿਹਾ ਹੈਗਾ।
ਕੀ ਗੱਲ ਹੋਈ ਹੈ ਜੀ?
ਇਹ ਜੀ 8:30 ਵਜੇ ਇਹ ਮੁੰਡਾ ਦੱਸ ਰਿਹਾ, ਰਾਜ ਨਾਮ ਇਹਦਾ, ਜਿਹਦੇ ਘਰ ਚੋਰੀ ਹੋਈ ਆ। ਇਹ ਦੱਸਦਾ ਵੀ ਮੈਂ 8:30 ਵਜੇ 25 ਦਾ ਕ੍ਰਿਸਮਸ ਡੇ ਆ, ਉਹਨੂੰ ਮਨਾਉਣ ਜਾ ਰਿਹਾ ਸੀ ਅਸੀਂ, ਤੇ ਅੱਧੇ ਘੰਟੇ ਬਾਅਦ ਹੀ ਉਹ ਬੰਦੇ ਆਏ ਆ। ਮੂਵਮੈਂਟ ਜਿਹੜੀ ਆ ਅਸੀਂ ਸਾਡੇ ਕੈਮਰਿਆਂ ਦੇ ਵਿੱਚੋਂ ਮਿਲੀ ਆ, ਉਹਦੇ ਹਿਸਾਬ ਨਾਲ 9 ਵਜੇ ਦਾ ਵਾਕਿਆ ਹੈ। 9:05 ਮਿੰਟ ਦੇ ਵਿੱਚ ਵਿੱਚ ਆਏ ਉਹ। ਆਣ ਕੇ ਉਹਨਾਂ ਆਵਾਜ਼ ਮਾਰੀ ਆ ਰਾਜ ਨੂੰ ਵੀ ਰਾਜ, ਤੇ ਉਹਨੇ ਮਾਤਾ ਨੇ ਕਿਹਾ ਕੌਣ ਆ, ਤੇ ਉਹਨੇ ਕਿਹਾ ਵੀ ਮੈਂ ਇਹ ਰਾਜ ਦਾ ਸਮਾਨ ਲੈ ਕੇ ਆਇਆ, ਮੈਨੂੰ ਸਮਾਨ ਲੈ ਲਓ। ਉਹਨੇ ਬੂਹਾ ਖੋਲ੍ਹਿਆ, ਉਹਨਾਂ ਉਦੋਂ ਉਹਨੂੰ ਜੱਫਾ ਮਾਰ ਕੇ ਤੇ ਮੂੰਹ ਮਾਂ ਉਹਦਾ ਬੰਨ੍ਹ ਕੇ, ਉਹਦੇ ਹੱਥ ਪੈਰ ਬੰਨ੍ਹ ਕੇ ਤੇ ਬਾਕੀ ਉਹਨਾਂ ਵਾਰਦਾਤ ਸ਼ੁਰੂ ਕਰਤੀ। ਜੋ ਅਸੀਂ ਅੱਖੀਂ ਵੇਖਣ ਵਾਲੀ ਗੱਲ ਹੈ ਕਿ ਦੋਵਾਂ ਕਮਰਿਆਂ ਦੇ ਵਿੱਚ ਬੁਰੀ ਤਰ੍ਹਾਂ ਸਮਾਨ ਖਿਲਰਿਆ ਹੋਇਆ ਔਰ ਉਹ ਕਿਸੇ ਬੰਦੇ ਨਾਲ ਸੰਪਰਕ ਕਰ ਰਿਹਾ ਤੇ ਉਹ ਉਹਨੂੰ ਦੱਸ ਰਿਹਾ ਕਿ ਇਹ ਜੋ ਸਮਾਨ ਹੈ ਫਲਾਣੇ ਥਾਂ ਪਿਆ, ਫਲਾਣੇ ਥਾਂ ਪਿਆ। ਇੱਕ ਗੋਲਕ ਪਈ ਸੀ, ਉਹਦਾ ਉਹਨਾਂ ਕਿਹਾ ਇਹਨੂੰ ਨਹੀਂ ਛੇੜਨਾ, ਇਹ ਬਾਬੇ ਦੀ ਗੋਲਕ ਆ, ਬਾਕੀ ਕੋਈ ਨਾ ਛੱਡਿਓ। ਫਲਾਣੇ ਥਾਂ ਸੋਨਾ ਪਿਆ, ਸਾਡੇ ਕੋਲ ਪੈਸੇ ਪਏ ਆ, ਜੋ ਵੀ ਹੈ। ਜਿਵੇਂ ਕਿ ਉਹ ਇੰਜ ਲੱਗਦਾ ਜਿਸ ਤਰ੍ਹਾਂ ਉਹ ਬੋਲ ਰਿਹਾ ਸੀ ਕਿ ਜਾਣ ਪਛਾਣ ਵਾਲੇ ਕੋਈ ਬੰਦੇ ਦੇ ਆ। ਇੰਨੀ ਕੁ ਗੱਲ ਸਾਨੂੰ ਪਤਾ ਜੀ। ਤੇ ਬਾਕੀ
ਨਹੀਂ ਤਾਂ ਤੁਹਾਨੂੰ ਇਹ ਗੱਲ ਦਾ ਪਤਾ ਕਿਵੇਂ ਪਤਾ ਲੱਗੀ ਹੈ ਜੀ?
ਸਾਨੂੰ ਤਾਂ ਇੱਥੇ ਜਦੋਂ ਰੌਲਾ ਪਿਆ ਸਵੇਰੇ 9 ਵਜੇ ਤੋਂ ਬਾਅਦ ਪਤਾ ਲੱਗਾ ਜੀ, ਰਾਤ ਨਹੀਂ ਪਤਾ ਲੱਗਾ ਸਾਨੂੰ।
ਖਰੜ ਦੇ ਸ਼ਿਵਜੋਤ ਦੇ ਵਿੱਚ ਇੱਕ ਮਹਿਲਾ ਨੂੰ ਬੰਦਕ ਬਣਾ ਕੇ ਉਹਦੇ ਘਰ ਦੇ ਵਿੱਚੋਂ ਲੁੱਟ ਹੋਈ ਹੈ। ਕੀ ਹੈ ਪੂਰਾ ਮਾਮਲਾ, ਕੀ ਸ਼ਿਕਾਇਤ ਦਿੱਤੀ ਗਈ ਹੈ? ਇਸ ਵੇਲੇ ਖਰੜ ਦੇ ਐਸਐਚਓ ਸਾਹਿਬ ਸਾਡੇ ਨਾਲ ਮੌਜੂਦ ਨੇ, ਆਪਾਂ ਨਾਲ ਗੱਲ ਕਰਦੇ ਹਾਂ। ਸਰ, ਇੱਕ ਮਹਿਲਾ ਜਿਹੜੇ ਬਜ਼ੁਰਗ ਸੀਗੇ, ਕੀ ਕੰਪਲੇਂਟ ਆਈ ਹੈ, ਕੀ ਹੈ ਪੂਰਾ ਮਾਮਲਾ?
ਹਾਂਜੀ, ਇੱਕ ਲੇਡੀ ਸੀ ਆਸ਼ਾ ਰਾਣੀ, ਕਰੀਬ 70 ਸਾਲ ਏਜ ਆ, ਜਿਨ੍ਹਾਂ ਦੇ ਘਰੇ ਚੋਰੀ ਹੋਈ ਹੈ ਕੱਲ੍ਹ, ਜਿਹਤੇ ਇਨਵੈਸਟੀਗੇਸ਼ਨ ਸਟਾਰਟ ਕਰਤੀ ਗਈ ਹੈ, FIR register ਕਰਤੀ ਗਈ ਹੈ ਤੇ ਅੱਗੇ ਟ੍ਰੇਸ ਕੀਤਾ ਜਾ ਰਿਹਾ।
ਹੂੰ ਹੂੰ ਕੀ ਹੈਗਾ ਐਲੀਗੇਸ਼ਨ, ਕੀ ਸੀਗਾ, ਉਹਨਾਂ ਨੇ ਕੀ ਕਿਹਾ ਕਿ ਉਹ ਬੰਦਕ ਬਣਾਇਆ ਕਿ ਮੁੰਡੇ ਨੂੰ ਨਾਮ ਲੈ ਕਿਵੇਂ ਹੋਈ ਹੈ ਇਹ ਸਾਰੀ, ਕੀ ਦਿੱਤਾ ਉਹਨਾਂ ਨੇ ਸ਼ਿਕਾਇਤ ਦੇ ਵਿੱਚ ਜੀ?
ਉਹ ਸ਼ਿਕਾਇਤ ਦੇ ਵਿੱਚ ਚੋਰੀ ਦੀ ਮੇਨ ਐਲੀਗੇਸ਼ਨ ਹੈ ਜੀ, ਕੈਸ਼ ਤੇ ਸੋਨੇ ਦੀ। ਬਾਕੀ ਵੈਰੀਫਾਈ ਕਰ ਰਹੇ ਹਾਂ ਹਾਂਜੀ।
ਕੈਸ਼ ਤੇ ਸੋਨਾ। ਨਹੀਂ, ਕਿਵੇਂ ਹੋਇਆ ਚੋਰੀ? ਉਹਨਾਂ ਨੇ ਦੱਸਿਆ ਕਿ ਉਹ ਉਹਦੇ ਬੇਟੇ ਦਾ ਨਾਮ ਲੈ ਕੇ ਅੰਦਰ ਬੰਦਕ ਬਣਾਇਆ ਸੀ, ਕਿਵੇਂ ਸੀਗਾ ਉਹਨਾਂ ਦਾ?
ਉਹ ਵੈਰੀਫਾਈ ਕਰ ਰਹੇ ਹਾਂ ਜੀ, ਬਾਕੀ ਸਾਰਾ
ਉਹ ਕੁਛ ਹੱਥ ਲੱਗਿਆ ਪੁਲਿਸ ਦੇ ਹੱਥ ਜੀ?
ਚੱਲ ਰਿਹਾ ਪ੍ਰੋਸੈਸ। Thank you.
ਬਿਲਕੁਲ ਜੀ, ਦੱਸ ਦਈਏ ਕਿ ਇੱਕ ਬਜ਼ੁਰਗ 70 ਸਾਲ ਦੇ ਸੀਗੇ, ਘਰ ਦੇ ਵਿੱਚ ਉਹ ਉਹਨਾਂ ਦੇ ਜਿਹੜਾ ਹੈਗਾ ਸ਼ਿਵਜੋਤ ਦੇ ਵਿੱਚ ਰਹਿੰਦੇ ਨੇ। ਉਹਨਾਂ ਦੇ ਬੇਟੇ ਦਾ ਨਾਮ ਲੈ ਕੇ ਉਹਨਾਂ ਦੇ ਘਰ ਦੇ ਵਿੱਚ ਕੁਝ ਵਿਅਕਤੀ ਅੰਦਰ ਦਾਖਲ ਹੋਏ ਤੇ ਉਹਨਾਂ ਨੇ ਦਾਖਲ ਹੋ ਕੇ ਜਿਹੜਾ ਹੈਗਾ ਉਹਨਾਂ ਨੂੰ ਬੰਦਕ ਬਣਾਇਆ ਤੇ ਬੰਦਕ ਬਣਾ ਕੇ ਉਹਨਾਂ ਦਾ ਜਿਹੜਾ ਘਰ ਦੇ ਵਿੱਚ ਕੁਝ ਕੈਸ਼ ਸੀਗਾ ਤੇ ਗਹਿਣੇ ਸੀਗੇ ਤੇ ਕੁਝ ਰਜਿਸਟਰੀ ਸੀਗੀ, ਉਹ ਲੈ ਕੇ ਜਿਹੜਾ ਹੈਗਾ ਫਰਾਰ ਹੋਏ ਨੇ। ਦੱਸਿਆ ਜਾ ਰਿਹਾ ਕਿ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਸੀਸੀਟੀਵੀ ਕੁਝ ਜਿਹੜੀ ਹੈਗੀ ਪੁਲਿਸ ਦੇ ਹੱਥ ਲੱਗੀ ਹੈ। ਕੁਝ ਵਿਅਕਤੀ ਜਿਹੜੇ ਕਿ ਮੋਟਰਸਾਈਕਲ ਦੇ ਉੱਪਰ ਆਏ ਸੀਗੇ, ਉਹ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਾ। ਫਿਲਹਾਲ ਪੁਲਿਸ ਪੂਰੇ ਮਾਮਲੇ ਦੇ ਵਿੱਚ ਜਿਹੜੀ ਹੈਗੀ ਜਾਂਚ ਕਰ ਰਹੀ ਹੈ। ਕੈਮਰਾਮੈਨ ਅਜੇਪਾਲ ਦੇ ਨਾਲ ਦਲਜੀਤ ਸਿੰਘ, PTC news, Kharar.